ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ 트ੰਪ ਵੱਲੋਂ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ 5-6 ਵਾਰ ਭਾਰਤ ਦੇ ਭਾਰਤ ਉੱਤੇ ਸ਼ਬਦੀ ਬਾਤ ਕੀਤੇ ਗਏ ਜਿਸ ਦਾ ਭਾਰਤ ਦੀ ਜਿਹੜੀ ਕੇਂਦਰ ਸਰਕਾਰ ਜਾਂ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਜੀ ਹੈ ਕੋਈ ਜਵਾਬ ਨਹੀਂ ਦੇ ਰਿਹਾ ਚੁੱਪ ਤਾਂ ਨਹੀਂ ਹੋਈ ਹੈ ਇਸ ਦੇ ਕੀ ਡੂੰਘੇ ਅਰਥ ਹੈ ਇਸ ਬਾਰੇ ਆਪਾਂ ਗੱਲ ਕਰਨੀ ਹੈ ਇਹਦੇ ਜੇ ਥੋੜਾ ਜਿਹਾ ਆਪਾਂ ਪਿਛਲੇ ਇੱਕ ਹਫ਼ਤੇ ਦੇ ਵਿੱਚ ਜਾਈਏ ਜਦੋਂ ਪਹਿਲਗਾਮ ਦੀ ਕੜਨਾ ਨੂੰ ਲੈ ਕੇ ਜਿਹੜਾ ਅੱਤਵਾਦੀਆਂ ਨੇ ਉੱਥੇ ਬਹੁਤ ਹੀ ਜਿਹੜਾ ਕਨਾਉਣਾ ਕਾਰਨਾਮਾ ਕੀਤਾ ਸੀ 26 ਸਾਡੇ ਆਮ ਨਿਰਦੋਸ਼ ਲੋਕਾਂ ਦੀ ਜਾਨ ਗਈ ਸੀ ਉਹਦੀ ਸਜ਼ਾ ਦੇਣ ਵਾਸਤੇ ਪਾਕਿਸਤਾਨ ਦੇ ਵਿੱਚ ਜਿਹੜੇ ਕਹਿੰਦੇ ਕਿ ਅਸੀਂ ਨੌਟਕਾਣੇ ਤਾਮਲੇ ਕੀਤੇ ਅੱਤਵਾਦੀਆਂ ਤੇ ਉਹ ਕੀਤਾ 6 ਤਰੀਕ ਦੀ ਰਾਤ ਇਹਦੇ 7 ਤਰੀਕ ਦੇ ਦਰਮਿਆਨ ਕੀਤੇ ਆ। ਉਸ ਤੋਂ ਬਾਅਦ ਜੋ 3-4 ਦਿਨ ਆਪਸ ਵਿੱਚ ਪਾਕਿਸਤਾਨ ਤੇ ਭਾਰਤ ਦੀ ਟਸਲ ਚੱਲੀ। ਉਹਦੇ ਵਿੱਚ ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ ਟਰੰਪ ਹਾਜ਼ਰ ਹੋ ਜਾਂਦਾ। ਉਹ 10 ਤਰੀਕ ਨੂੰ ਕਹਿੰਦਾ ਵਾ ਕਿ ਮੈਂ ਬਹੁਤ ਮਿਹਰਤ ਕੀਤੀ ਹੈ। ਮੈਂ ਦੋਨਾਂ ਨੂੰ ਚਿੜਕ ਕੇ ਤੇ ਦੋਨਾਂ ਦੇ ਵਿੱਚ ਫੀਸਫਾਟਰਾਤਾ ਵਾ। ਤੇ ਜਦੋਂ ਜੰਗਬੰਦੀ ਕਰਾਤੀ ਹੈ ਤੇ ਮੈਂ ਉਹਨਾਂ ਫਿਰ ਅਗਲੇ ਦਿਨ ਬਿਆਨ ਦਿੰਦਾ ਵੀ ਮੈਂ ਇਹਨਾਂ ਨੂੰ ਇਹ ਧਮਕਾ ਮਾਰਿਆ ਸੀ ਕਿ ਜੇਕਰ ਤੁਸੀਂ ਜੰਗਬੰਦੀ ਨਾ ਕੀਤੀ ਤੇ ਮੈਂ ਦੋਨਾਂ ਦੇਸ਼ਾਂ ਦੇ ਨਾਲ ਵਪਾਰ ਬੰਦ ਕਰ ਦੂੰਗਾ ਜਿਹੜਾ ਅਮਰੀਕਾ ਨੂੰ ਹੁੰਦਾ ਇਹ ਵੀ ਧਮਕਾ ਇਹ ਵੀ ਗੱਲ ਕਰੀ ਜਾ ਰਹੀ ਹੈ ਫਿਰ ਇਹ ਵੀ ਗੱਲ ਕਰੀ ਜਾ ਰਹੀ ਹੈ ਵੀ ਮੈਂ ਉਹਨਾਂ ਜਿਹੜਾ ਕਸ਼ਮੀਰ ਦਾ ਮਸਲਾ ਵਾ ਯਾ ਦੋਨਾਰ ਦੇ ਚਾਹਦੇ ਟਿਸਪੂਟ ਇਹਦਾ ਹੱਲ ਵੀ ਕਰਾਉਣਾ ਇਹ ਵੀ ਕਰਾਉਣੇ ਕਰਤੀ ਇਹ ਤੇ ਇਸ ਤਰ੍ਹਾਂ ਦੀ ਗੱਲ ਬਣ ਗਈ ਆ ਜਿਸ ਤਰ੍ਹਾਂ ਸ਼ਾਹ ਮੁਹੰਮਦ ਕਹਿੰਦਾ ਵਾ ਕਿ ਸਿੰਘ ਚੱਲੇ ਸੀ ਜੰਗ ਜੰਗ ਜਿੱਤਣੇ ਨੂੰ ਤੇ ਕੁੰਜੀਆਂ ਹੱਥ ਫੜਾ ਰਹੇ ਉਹ ਹੱਥ ਬਣ ਗਏ ਕਿ ਜਿਹੜਾ ਅਤਵਾਦ ਦਾ ਮਸਲਾ ਸੀ ਉਹਦੇ ਥਾਂ ਤੇ ਕਸ਼ਮੀਰ ਦਾ ਮਸਲਾ ਅੰਤਰਰਾਸ਼ਟਰੀ ਬਣ ਗਿਆ ਅਤਵਾ ਦਾ ਮਸਲਾ ਕਿ ਗੁੰਮ ਹੋ ਗਿਆ ਉਹਨੇ ਅਤਵਾ ਦਾ ਨਾਂ ਹੀ ਨਹੀਂ ਲਿਆ ਤੇ ਪਾਕਿਸਤਾਨ ਦੇ ਦਾ ਜਿੰਮੇਵਾਰ ਹੈ ਉਹਨੇ ਪਾਕਿਸਤਾਨ ਨੂੰ ਜਿੰਮੇ ਰੱਖਾਇਆ ਨਹੀਂ ਫਿਰ ਉਹਨੇ ਭਾਰਤ ਤੇ ਪਾਕਿਸਤਾਨ ਦੇ ਦੋਨੋਂ ਰਾਸ਼ਟਰਪਤੀਆਂ ਨੂੰ ਪ੍ਰਧਾਨ ਮੰਤਰੀਆਂ ਨੂੰ ਜਾਂ ਜੋ ਵੀ ਦੋਨੇ ਵੇਲੇ ਪ੍ਰਧਾਨ ਮੰਤਰੀਆਂ ਦੋਨੋਂ ਦੇਸ਼ਾਂ ਦੇ ਨੂੰ ਬਰਾਬਰ ਤੇ ਉੱਤੇ ਗਿਣਿਆ ਹਰ ਥਾਂ ਨੇ ਠੀਕੀ ਵਿਪਾਰ ਨੂੰ ਫਿਰ ਜਦੋਂ ਹੁਣ ਆਣ ਕੇ ਕੱਲ ਫੇਰ ਉਹ ਗਿਆ ਦੇ ਅੰਦਰ ਕਿ ਜਿਹੜਾ ਐਪਲ ਆਈਫੋਨ ਹੈ ਉਹਦੀ ਜਿਹੜੀ ਕੋਈ ਜੋਗ ਲੱਗ ਰਿਆ ਭਾਰਤ ਦੇ ਵਿੱਚ ਜਿਹੜਾ ਚੀਨ ਤੋਂ ਆਣ ਕੇ ਇਧਰ ਲਾ ਰਿਆ ਹੈ। ਜਾਂ ਲਾਇਆ ਉਹਨਾਂ ਨੇ ਥੋੜਾ ਬੜਾ ਜਿਹਾ ਪ੍ਰੋਡਕਸ਼ਨ ਕੀਤੀ ਹੋਈ ਹੈ। ਜਾਂ ਹੋਰ ਪ੍ਰੋਡਕਸ਼ਨ ਸ਼ਬੀ ਤੱਕ ਉਹ ਨਹੀਂ ਪੱਕੀ ਪਰਸੈਂਟ ਕਰਨੀ ਸੀ। ਉਹ ਉਹਨੂੰ ਕਹਿੰਦਾ ਵਾ ਕੋਕ ਨੂੰ ਕਿ ਭਾਈ ਇਹ ਬੰਦ ਕਰ ਦਿੱਤ। ਇਹਨਾਂ ਨੇ ਬਹੁਤ ਟਾਰਪ ਲਾਏ ਹੋਏ ਆ ਭਾਰਤ ਨੇ। ਆਈਫੋਨ ਐਪਲ ਜਿਹੜਾ ਉਹਦੀ ਜੋ ਵੀ ਇਥੇ ਜੋਗ ਲੱਗਣਾ ਉਹਨੂੰ ਇਥੋਂ ਬੰਦ ਕਰੋ। ਤਾਂ ਕਿ ਆਪਣੇ ਇੰਡੀ ਆਪਣੇ ਅਮਰੀਕਾ ਦੇ ਵਿੱਚ ਆਣ ਕੇ ਲਾਉਣ ਦੀ ਜੀ। ਇਹ ਨਾਲ ਹੀ ਇਹ ਗੱਲ ਕਰਤੀ ਨਾਲ ਹੀ ਇਹ ਗੱਲ ਕਰਤੀ ਕਿ ਭਾਰਤ ਨੇ ਸਾਨੂੰ ਪੇਸ਼ਕਿਸ਼ ਕੀਤੀ ਆ ਪੇਸ਼ਕਸ਼ ਕੀਤੀ ਆ ਪੇਸ਼ਕਸ਼ ਵੀ ਅਥੀ ਅਮਰੀਕੀ ਵਸਤਾਂ 'ਤੇ ਕੋਈ ਟੈਕਸ ਨਹੀਂ ਲਾਵਾਂਗੇ ਫ੍ਰੀ ਫ੍ਰੀ ਜਿਹੜੇ ਫ੍ਰੀ ਟੈਕਸ ਕਰਾਂਗੇ ਸਾਰੀ ਚੀਜ਼ ਇਹ ਵੀ ਗੱਲ ਕਰਤੀ ਹੈ ਹੁਣ ਇੰਨੀਆਂ ਚੀਜ਼ਾਂ ਲਗਾਤਾਰ ਆ ਰਹੀਆਂ ਉਹਨਾਂ ਦਾ ਕੋਈ ਜਵਾਬ ਦੇਜਦਾ ਪ੍ਰਧਾਨ ਮੰਤਰੀ ਨਹੀਂ ਦੇ ਰਿਹਾ ਚੁੱਕ ਕੀਤਾ ਹੋਇਆ ਇੰਨੇ ਦਿਨਾਂ ਤੋਂ ਕੋਈ ਵੀ ਗੱਲ ਕੋਈ ਪ੍ਰਕਿਰਮ ਨਹੀਂ ਹੋ ਰਿਹਾ ਵੀ ਕੀ ਹੈ ਕਿੱਡੀ ਖਤਰਨਾਕ ਗੱਲ ਆ ਵੀ ਫ੍ਰੀ ਮਾਰਕੀਟ ਜਿਹੜੀ ਆ ਮ੍ਰੀਤੀ ਵਸਤਾਂ ਉੱਤੇ ਟੈਕਸ ਛਾੜਤਾ ਜਿਹਦੀ ਪਿਛਲੇ ਦਿਨਾਂ ਤੋਂ ਗੱਲ ਚੱਲ ਰਹੀ ਹੈ 2-3 ਮਹੀਨੇ ਤੋਂ 12 ਫਰਵਰੀ ਤੋਂ ਜਦੋਂ ਪ੍ਰਧਾਨ ਮੰਤਰੀ ਜੀ ਜਾਂਦੇ ਆ ਅਮਰੀਕਾ ਦੇ ਵਿੱਚ ਉਦੋਂ ਤੋਂ ਹੀ ਉਹ ਮਤਲਬ ਕਿ ਮਾਰੇ ਹੋਏ ਵੀ ਅਸੀਂ ਜਿਹੜਾ ਵਾ ਜੇ ਤੁਸੀਂ ਸਾਡੇ ਤੇ ਜਿਹੜਾ ਇਨਾ ਟੈਕਸ ਲਾ ਰਿਹਾ ਜੇ ਨਾਟ ਆਏ ਤੇ ਅਸੀਂ ਜਿਹੜੀਆਂ ਵਾਂ ਟੈਕਸਾਂ ਜਿਹੜੇ ਤਾਂ ਨਹੀਂ ਚੀਜ਼ਾਂ ਦਾ ਟੈਕਸ ਲਾ ਦੇਣ ਹੁਣ ਫ੍ਰੀ ਮਾਰਕੀਟ ਦੇ ਜਿਹੜੀ ਜਿਹੜੀ ਗੇ ਜੇ ਨਹੀਂ ਕੀਤੀ ਤੇ ਪ੍ਰਧਾਨ ਮੰਤਰੀ ਨੂੰ ਬੋਲਣਾ ਚਾਹੀਦਾ ਦੇਸ਼ ਦੇ ਨੂੰ ਤੇ ਅਸੀਂ ਕੋਈ ਪੇਛੇਛਿਣ ਨਹੀਂ ਦਿੱਤੀ ਇਹ ਝੂਠ ਮਾਰ ਰਿਹਾ ਹੈ ਟਰੰਪ ਤੇ ਇਹ ਕਹਿਣਾ ਚਾਹੀਦਾ ਤੇ ਜੇਕਰ ਜੇਕਰ ਕੀਤੀ ਹੈ ਤੇ ਫੇਰ ਵੀ ਦੱਸਣਾ ਚਾਹੀਦਾ ਲੋਕਾਂ ਦੇ ਦੋਸਤਾਂ ਦੇ ਲੋਕਾਂ ਦੇ ਸਾਹਮਣੇ ਇਹ ਗੱਲ ਆਉਣੀ ਚਾਹੀਦੀ ਹੈ ਕਿਉਂਕਿ ਬੜੀ ਖਤਰਨਾਕ ਗੱਲ ਹੈ ਜਿਹਦੇ ਨਾਲ ਦੇਸ਼ ਦੇ ਕਿਸਾਨਾਂ ਦਾ ਆਮ ਕਿਰਤੀਆਂ ਦਾ ਦੁੱਧ ਉਤਪਾਦਕਾਂ ਦਾ ਬਾਕੀ ਜਿਹੜੀਆਂ ਚੀਜ਼ਾਂ ਲੋਕ ਪੈਦਾ ਕਰਦੇ ਤਬਾਕ ਪੈਦਾ ਕਰਦੇ ਖੇਤੀਬਾੜੀ ਵਸਤਾਂ ਪੈਦਾ ਕਰਦੇ ਉਹਨਾਂ ਸਾਰਿਆਂ ਦਾ ਕਬਾੜਾ ਹੋਣਾ ਵਾ ਸਾਰੇ ਦਾ ਕੀਤਾ ਤਬਾਹ ਨਾ ਦੇਸ਼ ਦੇ ਬਹੁਤ ਵੱਡੀ ਗਿਣਤੀ ਕਰੋਨਾ ਨਾਲ ਲੋਕ ਪ੍ਰਭਾਵਿਤ ਹੋਣੇ ਦੇ ਨਾਲ ਜਿਹੜਾ ਫ੍ਰੀ ਟੈਕਸ ਦੀ ਗੱਲ ਕਰ ਰਿਹਾ ਜਿ ਤਰ੍ਹਾਂ ਇਹਨਾਂ ਨੇ ਅਜੇ ਉਹ ਬਾਹਰ ਨਹੀਂ ਆਈ ਗੱਲ ਜਿਹੜੀ ਇੰਗਲੈਂਡ ਦੇ ਨਾਲ ਫ੍ਰੀ ਮਾਰਕੀਟ ਕੀਤੀ ਹੈ ਇਹਦਾ ਫ੍ਰੀ ਮਾਰਕੀਟ ਨਾਲ ਸਮਝਉਂਦਾ ਕੀਤਾ ਫ੍ਰੀ ਟੈਕਸ ਨਾਲ ਸਮਝਉਂਦਾ ਕੀਤਾ ਵਾਲਾ ਕਰ ਮੁਕੰਮਲ ਉਹ ਜੋ ਵੀ ਬਾਹਰ ਉਹਦੇ ਕੀ ਅਸਰ ਦੇਣੇ ਉਹ ਕੀ ਆ ਉਹਦੇ ਬਾਰੇ ਵੀ ਪ੍ਰਧਾਨ ਮੰਤਰੀ ਨੂੰ ਖੁਲਾਸਾ ਕਰਨਾ ਚਾਹੀਦਾ ਜਿਹੜਾ ਗਲੈਮਰ ਨਾਲ ਸਮਝਉਂਦਾ ਹੋਇਆ ਤੇ ਜਿਹੜਾ ਹੋਣਾ ਜਿਹੜਾ ਹੁਣ ਆ ਕਹਿ ਰਿਹਾ ਹਾਂ ਜਿਹੜਾ ਪਿਛੇ ਨਾਲ ਦੀ ਗੱਲ ਚੱਲੀ ਜਾਂਦੀ ਹੈ ਅੱਜ ਵੀ ਹੁਣ ਵੀ ਜਿਹੜਾ ਦੇਸ਼ ਦਾ ਬਾਣੀ ਮੰਤਰੀ ਹੈ ਉਹ ਉਹ ਅਮਰੀਕਾ ਦੇ ਵਿੱਚ ਬੈਠਾ ਹੋਇਆ ਹੈ ਤੇ ਹਮ ਤੇ ਉਹ ਅਮਰੀਕਾ ਦੇ ਵਿੱਚ ਸਾਰੀ ਗੱਲ ਚੱਲ ਰਹੀ ਹੈ ਕਿ ਕਿਤਰਾ ਇਹਨੂੰ ਤੈਅ ਕਰਨਾ ਅਕਤੂਬਰ ਤੱਕ ਕਿਸ ਤਰੀਕੇ ਨਾਲ ਕੀਤਾ ਜਾਵੇ ਤੇ ਜਦੋਂ ਉਹ ਦੇ ਉਸ ਦੇਸ਼ ਦਾ ਅਮਰੀਕਾ ਦਾ ਰਾਸ਼ਟਰਪਤੀ ਟਰੰਪ ਇਹ ਕਹਿ ਰਿਹਾ ਵੀ ਭਾਰਤ ਨੇ ਸਾਨੂੰ ਇਹ ਤਜਵੀਜ਼ ਦਿੱਤੀ ਆ ਜਾਂ ਪੇਸ਼ਕਸ਼ ਕੀਤੀ ਆ ਵੀ ਅਸੀਂ ਸਾਰੀਆਂ ਚੀਜ਼ਾਂ ਅਮਰੀਕੀ ਵਸਤਾਂ ਦਿੱਤੀ ਖੇਤੀ ਵਸਤਾਂ ਬਾਕੀ ਚੀਜ਼ਾਂ ਹੋਰ ਜਿੰਨੀਆਂ ਵਸਤਾਂ ਇਧਰ ਆਉਂਦੀਆਂ ਵਾਂ ਉਹਨਾਂ ਦੇ ਟੈਕਸ ਜ਼ੀਰੋ ਕਰ ਦਿਆਂਗੇ ਤੇ ਫਿਰ ਇਹਦੇ ਬਾਰੇ ਪ੍ਰਧਾਨ ਮੰਤਰੀ ਕਿਉਂ ਨਹੀਂ ਬੋਲ ਰਿਹਾ ਇਹ ਸਾਡਾ ਸਵਾਲ ਹੈ ਅਸੀਂ ਜਥੇਬੰਦੀ ਵਾਲੋਂ ਸਵਾਲ ਪੁੱਛਣਾ ਚਾਹੁੰਦੇ ਆ ਕਿ ਬਾਪਾਰ ਦੇ ਪ੍ਰਧਾਨ ਮੰਤਰੀ ਜੇਕਰ ਸਾਡਾ ਦੇਸ਼ ਪ੍ਰਭੂ ਸਤਾਲ ਅਸੀਂ ਕਿਸੇ ਦੀ ਤੌਹਸ ਨਹੀਂ ਮੰਨਦੇ ਅਸੀਂ ਜਾਤਿਆਂ ਮੰਨ ਲਓ ਅਸੀਂ ਕਿਸੇ ਦੀ ਬਸਤੀ ਨਹੀਂ ਹੈਗੇ ਅਸੀਂ ਕਿ ਸਾਮਰਾਜੀ ਦੇਸ਼ ਦੀ ਤੌਹਸ ਨਹੀਂ ਮੰਨਦੇ ਮੰਨ ਲਓ ਤੇ ਫਿਰ ਸਾਨੂੰ ਜਵਾਬ ਦੇਣਾ ਜਿੱਦਾ ਠੋਕੇ ਕਿ ਕੀ ਉਹ ਜੋ ਕਹਿ ਰਿਹਾ ਸੱਚ ਹੈ ਜੋ ਪਾਕਿਸਤਾਨ ਨਾਲ ਜੋ ਉਹ ਹੀ ਆ ਮਤਲਬ ਆ ਜੱਗ ਦਾ ਜਿਹੜਾ ਜੱਗ ਕਾ ਡੀਸੀਪੀ ਉਹ ਜੋ ਵੀ ਜਿੰਨਾ ਵੀ ਹੋਇਆ ਉਹਦਾ ਨਵੇੜਾ ਹੋਇਆ ਜੋ ਵੀ ਉਹ ਕੀ ਆ ਉਹਦੇ ਚ ਕੀ ਆ ਉਹ ਤੇ ਜੋ ਬੋਲ ਰਿਹਾ ਉਹ ਸੱਚ ਆ ਕਿ ਝੂਠ ਹੈ ਜਾਂ ਜੋ ਇਹ ਹੁਣ ਬੋਲ ਰਿਹਾ ਫ੍ਰੀ ਟੈਕਸ ਦੇ ਉੱਤੇ ਜਿਹੜਾ ਅਮਰੀਕੀ ਵਸਤਾਂ ਦੇ ਉੱਤੇ ਫ੍ਰੀ ਜ਼ੀਰੋ ਟੈਕਸ ਕਰਨ ਦੀ ਜਿਹੜੀ ਗੱਲ ਕਰ ਰਿਹਾ ਹੈ ਵਾ ਭਾਰਤ ਵੱਲੋਂ ਪੇਸ਼ਕਸ਼ ਦੀ ਉਹ ਜੋ ਉਹ ਕੀ ਆ ਸੱਚ ਆ ਕਿ ਝੂਠ ਹੈ ਇਹਦਾ ਜਲਦ ਤੋਂ ਜਲਦ ਭਾਰਤ ਦੀ ਸਰਕਾਰ ਦੇ ਦਾ ਪ੍ਰਧਾਨ ਮੰਤਰੀ ਛੇਤੋ ਛੇਤੀ ਜਿਹੜਾ ਇਹਦਾ ਜਵਾਬ ਦਵੇ ਤਾਂ ਜੋ ਲੋਕਾਂ ਦੀ ਗੱਲ ਜਿਹੜੀ ਸਾਹਮਣੇ ਆ ਸਕੀ ਕਿਉਂਕਿ ਦੇਸ਼ ਦੇ ਲੋਕਾਂ ਦੇ ਨਾਲ ਉਹਨਾਂ ਦੇ ਕਿਤੇ ਨਾ ਜੁੜੀ ਹੋਈ ਉਹਨਾਂ ਦੇ ਕਿਤੇ ਨਾ ਜੁੜੀ ਹੋਈ ਗੱਲ ਹੈ ਦੂਸਰੀ ਗੱਲ ਜਿਹੜੀ ਮੈਂ ਕਰਨੀ ਹੈ ਦੇਸ਼ ਦਾ ਵਿਦੇਸ਼ ਮੰਤਰੀ ਜੀ ਆ ਸ਼ੰਕਰ ਇਹ ਕਹਿ ਰਿਹਾ ਕਿ ਜਿਹੜੀ ਜਿਹੜੀ ਜਲ ਸੰਧੀ ਹੈ ਸਿੰਧੂ ਜਲ ਸੰਧੀ ਜਿਹੜੀ ਪਾਕਿਸਤਾਨ ਨੂੰ ਗੱਤ ਨਗਰਾਂ ਦਾ ਪਾਣੀ ਜਾਂਦਾ ਸੀ ਤੇ ਤਿੰਨ ਇਧਰ ਰਹਿ ਗਈ ਸਤਲੁਜ ਜਮਨਾ ਨਹੀਂ ਸਤਲੁਜ ਵਿਆਸ ਤੇ ਰਾਮ ਉਹ ਇਧਰ ਰਹਿ ਗਈ ਤੇ ਉਧਰ ਚਨਾਬ ਤੇ ਜੇਲਮ ਤੇ ਜਿਹੜੀ ਸਿੰਧ ਨਦੀ ਗਈ ਉਹਨਾਂ ਉਹਨਾਂ ਜਿਹੜਾ ਉਹਦਾ ਪਾਣੀ ਵੀ ਟ੍ਰੀਟੀ ਹੋਈ ਹੈ ਜਨ ਸਿੰਧੂ ਜਿਹੜੀ ਹੋਈ ਆ ਉਹਨੂੰ ਹੁਣ 25 ਸਾਲ ਤੋਂ ਵੱਧ ਸਮਾਂ ਹੋ ਗਿਆ ਉਹ ਤੇ ਦੁਬਾਰਾ ਰਜਿਸਟਰੀ ਹੋਣੀ ਚਾਹੀਦੀ ਆ ਕਿਉਂਕਿ ਦੁਨੀਆਂ ਦੇ ਵਿੱਚ ਜਲਵਾਯੂ ਜਿਹੜਾ ਵਾਤਾਵਰਣ ਜਿਹੜਾ ਆ ਉਹਦੇ ਚ ਬਹੁਤ ਜਿਹੜੇ ਆ ਉਹ ਆ ਗਏ ਆ ਪ੍ਰਭਾਵ ਆ ਗਏ ਆ ਜਾਂ ਉਹਦੇ ਨਾਲ ਬਹੁਤ ਜਿਆਦਾ ਅਸਰ ਪੈ ਗਿਆ ਜਾਂ ਬਦਲ ਗਈਆਂ ਹਸਤੀਆਂ ਬਦਲ ਗਈਆਂ ਜਿਹੜੀਆਂ ਪਹਿਲਾਂ ਆਆਂ ਸੀ ਉਹ ਅੱਜ ਬਦਲ ਚੁੱਕੀਆਂ ਤੇ ਫੇਰ ਜਿਹੜੀ ਜਿਹੜਾ ਇੱਥੇ ਰਾਜਸਥਾਨ ਨੂੰ ਪਾਣੀ ਦਿੱਤਾ ਗਿਆ ਜਾਂ ਬਾਕੀ ਦਿੱਲੀ ਨੂੰ ਜਾਂ ਰਾਣੇ ਨੂੰ ਪਾਣੀ ਦਿੱਤਾ ਗਿਆ ਪੰਜਾਬ ਦਾ ਉਹ ਵੀ ਤੇ ਫਿਰ ਜਲਵਾਯੂ ਜਿਸਟਿਕਾ ਬਹੁਤ ਬਦਲ ਚੁੱਕੀਆਂ ਆ ਜੋ ਵਾਯੂ ਜਾਲ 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 ਵਾਯੂ ਜਾਲ ਦੀ ਪਰਵਰਤਨਾ ਹੈ ਜੋ ਵਾਤਾਵਰਣ ਦੀ ਪਰਵਰਤਨਾ ਹੈ ਉਹ ਸਾਹਮਣੇ ਇਹ ਵੀ ਦੁਬਾਰਾ ਕੋਨਾ ਹੋਏ ਫਿਰ ਇਹ ਵੀ ਦੁਬਾਰਾ ਸਾਰੀ ਜਿਹੜੀ ਆ ਇਹ ਸਭ ਪੰਜਾਬ ਸਰਕਾਰ ਨੂੰ ਮੰਗ ਕਰਨੀ ਚਾਹੀਦੀ ਆ ਕਿ ਜਿਹੜੀ ਸਾਰਾ ਇਹ ਰਿਊ ਇਹਦਾ ਜਿਹੜੀਆਂ ਵੀ ਆਪਣੇਆਂ 78 ਨਾਸੀ ਧਾਰਾ 14 ਧਾਰਾ ਜੋ ਵੀ ਇਹ ਸਰਕਾਰ ਵੱਲੋਂ ਰਾਸ਼ਟਰ ਨੂੰ ਇਹਦਾ ਪਾਣੀ ਦਿਓ ਜਿਹੜਾ ਪੜਾਇਆ ਗਿਆ ਜਾਂ ਦੂਜਾ ਜੋ ਜੋ ਹਰਿਆਣੇ ਦੇ ਨਾਲ ਡਿਸਪਿਊਟ ਹੈ ਪਾਣੀ ਦਾ ਉਹ ਸਾਰੇ ਦੇ ਦੁਬਾਰਾ ਇਹਦਾ ਰਿਵਿਊ ਹੋਵੇ ਇਹ ਕੁਝ ਗੱਲਾਂ ਸੀ ਜਿਹੜੀਆਂ ਮੈਂ ਕਰਨਾ ਚਾਹੁੰਦਾ ਸੀ ਤੇ ਇਸ ਕਰਕੇ ਦੇਸ਼ ਦੇ ਪੰਜਾਬ ਦੇ ਲੋਕੋ ਇਹ ਤੇ ਅੱਖ ਰੱਖੋ ਬਹੁਤ ਕੁਝ ਪਰਵਰਤਨ ਹੋ ਰਿਹਾ ਬਹੁਤ ਜਲਦੀ ਹੋ ਰਿਹਾ ਅੰਤਰਰਾਸ਼ਟਰੀ ਪੱਧਰ ਤੇ ਦੇਸ਼ ਪੱਧਰ ਤੇ ਇਹ ਤੇ ਸਾਰੀ ਅੱਖ ਰੱਖੋ ਕਿਉਂਕਿ ਤੁਸੀਂ ਇਤਨਾ ਪ੍ਰਭਾਵਤਨ ਵਾਲੇ ਜੋ ਵੈਦੂ ਜੀ ਕਾ ਖਾਲਸਾ ਦਾ ਜੀ